ਗੱਲ ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ Kangna Ranaut ਦੀ। Kangna Ranaut ਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਅਜਿਹਾ ਅਪਜਨਕ ਸ਼ਬਦ ਵਰਤੇ ਸੀ ਕਿਸਾਨਾਂ ਵਾਸਤੇ ਅਤੇ ਕਿਸਾਨੀ ਅੰਦੋਲਨ ਵਾਸਤੇ। ਉਹਨੇ ਕਿਹਾ ਜਿਹੜਾ ਧਰਨਾ ਲੱਗਿਆ ਸੀ ਦਿੱਲੀ ਦੇ ਸਿੰਘੂ ਬਾਰਡਰ ਉੱਤੇ, ਉਸ ਧਰਨੇ ਦੇ ਵਿੱਚ ਕਿਸਾਨਾਂ ਨੇ ਰੇਪ ਵੀ ਕੀਤੇ, ਕਤਲ ਵੀ ਕੀਤੇ। ਦੂਸਰੇ ਪਾਸੇ ਉਹਨਾਂ ਪਹਿਲਾਂ ਇਹ ਵੀ ਕਿਹਾ ਸੀ Kangna Ranaut ਨੇ ਕਿ ਜਿਹੜੀਆਂ ਮਹਿਲਾਵਾਂ ਇੱਥੇ ਧਰਨੇ ਤੇ ਸ਼ਮੂਲੀਅਤ ਕੀਤੀ ਹੋਈ ਹੈ, ਜਿਹੜਾ ਹਾਜ਼ਰੀਆਂ ਲਵਾ ਰਹੀਆਂ ਨੇ, ਉਹ ਸੌ ਸੌ ਰੁਪਏ ਦੀ ਦਿਹਾੜੀ ਤੇ ਆਈਆਂ ਹੋਈਆਂ ਨੇ। ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਹਮੇਸ਼ਾ ਹੀ ਨਿਰਾਸ਼ਾ ਪਈ ਹੈ ਨਵੀਂ ਬਣੀ ਸਾਂਸਦ ਮੰਡੀ ਤੋਂ, ਯਾਨੀ ਕਿ ਹਿਮਾਚਲ ਤੋਂ Kangna Ranaut। Kangna Ranaut ਨੂੰ ਹੁਣ ਜਿਹੜੀ ਉਹਦੀ ਵਾਟ ਲਗਾਈ ਹੈ, ਉਹ ਲਗਾਈ ਹੈ ਭਾਰਤੀ ਜਨਤਾ ਪਾਰਟੀ ਨੇ ਅਤੇ ਸੂਬੇ ਦੀ ਸਰਕਾਰ, ਯਾਨੀ ਕਿ ਮੁੱਖ ਮੰਤਰੀ ਸੁਖਵਿੰਦਰ ਸੁੱਖੂ ਹਿਮਾਚਲ ਪ੍ਰਦੇਸ਼ ਤੋਂ। ਆਪਣੇ ਸ਼ਬਦਾਂ ਨੂੰ ਵਾਪਸ ਲੈਣ ਦੀ ਗੱਲ ਕਹੀ ਹੈ, ਅੱਗੇ ਬੋਲਣ ਤੋਂ ਗੁਰੇਜ਼ ਕਰੋ ਜੀ। ਇਸ ਤਰ੍ਹਾਂ ਦੇ ਗੱਲਾਂ ਲਿਖੀਆਂ ਗਈਆਂ ਨੇ। ਪਰਸਨਲੀ ਵੀ ਟਾਰਗੇਟ ਕੀਤਾ ਹੈ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਹਾਈ ਕਮਾਂਡ ਨੇ। ਹੁਣ ਇੱਕ ਬੜਾ ਵੱਡਾ ਯੂ ਟਰਨ ਲਿਆ ਹੈ Kangna Ranaut ਨੇ। Kangna Ranaut ਨੇ ਕਿਹਾ ਹੈ ਕਿ ਮੈਂ ਕਿਸਾਨਾਂ ਦੀ ਕਿਸਾਨ ਦੀ ਧੀ ਹਾਂ, ਮੇਰਾ ਵੀ ਸੰਬੰਧ ਜਿਹੜਾ ਕਿਸਾਨੀ ਨਾਲ ਹੈ, ਮੇਰਾ ਪਰਿਵਾਰ ਵੀ ਕਿਸਾਨੀ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਹੈ, ਲੇਕਿਨ ਸਿੱਖਾਂ ਵੱਲੋਂ ਪੱਖਪਾਤ ਕੀਤਾ ਜਾਂਦਾ ਹੈ, ਕਿਸਾਨਾਂ ਵੱਲੋਂ ਪੱਖਪਾਤ ਕੀਤਾ ਜਾਂਦਾ ਹੈ। ਉਹਨਾਂ ਨੇ ਕਿਹਾ ਜਦੋਂ ਕੰਗਣਾ ਜਦੋਂ ਮੈਨੂੰ ਥੱਪੜ ਵੱਜਿਆ ਸੀ, ਉਦੋਂ ਮੈਨੂੰ ਡਾਊਨ ਕਰ ਦਿੱਤਾ, ਕੁਲਵਿੰਦਰ ਕੌਰ ਨੂੰ ਹੀਰੋ ਬਣਾ ਦਿੱਤਾ। ਜਦੋਂ ਮੈਂ ਮਹਿਲਾ ਦੀ ਗੱਲ ਕਰਦੀ ਹਾਂ ਜਾਂ ਜਦੋਂ ਮੇਰੀ ਫਿਲਮ ਫੇਲ ਹੁੰਦੀ ਹੈ, ਪੰਜਾਬ ਦੇ ਕਿਸਾਨ, ਖਾਸ ਕਰਕੇ ਪੰਜਾਬੀ ਨੱਚਦੇ ਨੇ, ਜਸ਼ਨ ਮਨਾਉਂਦੇ ਨੇ ਅਤੇ ਭੰਗੜੇ ਪਾਉਂਦੇ ਨੇ ਅਤੇ ਮੇਰੀਆਂ ਫਿਲਮਾਂ ਦਾ ਵਿਰੋਧ ਵੀ ਕੀਤਾ ਜਾਂਦਾ ਹੈ। ਅਜਿਹਾ ਕਿਉਂ? ਉਹਨਾਂ ਨੇ ਇੱਕ ਨਿੱਜੀ ਚੈਨਲ ਕੇਰਲਾ ਦਾ ਸੀ ਮਲਿਆਲਮ ਦੇ ਵਿੱਚ, ਉਹਨਾਂ ਨੇ ਨਿੱਜੀ ਤੌਰ ਤੇ ਮਾਫੀ ਮੰਗੀ ਹੈ ਕਿ ਮੈਂ ਮਾਫੀ ਮੰਗਦੀ ਹਾਂ ਕਿ ਜੇਕਰ ਮੇਰੇ ਮੂੰਹ ਦੇ ਵਿੱਚ ਕੋਈ ਅਪਜਨਕ ਸ਼ਬਦ ਨਿਕਲੇ ਹੋਣ ਕਿਸਾਨ ਅਤੇ ਕਿਸਾਨਾਂ ਦੇ ਜੀਵਨ ਬਾਰੇ। ਦੂਸਰੇ ਪਾਸੇ ਉਹਨਾਂ ਨੇ ਕਿਹਾ ਹੈ ਕਿ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਕਰਾਂਗੀ, ਔਰਤ ਦੀ ਸੁਰੱਖਿਆ ਨੂੰ ਲੈ ਕੇ ਕੰਮ ਕਰਾਂਗੀ, ਔਰਤ ਵਾਸਤੇ ਕੰਮ ਕਰਾਂਗੀ, ਉਸ ਦੇ ਉੱਤੇ ਕੋਈ ਵੀ ਕਿੰਤੂ ਪਰੰਤੂ ਨਹੀਂ ਕੀਤਾ ਜਾਣਾ ਚਾਹੀਦਾ। ਲੇਕਿਨ ਮੈਂ ਸਿੱਖਾਂ ਦੀ ਬੇਟੀ ਹਾਂ, ਸੌਰੀ, ਮੈਂ ਕਿਸਾਨਾਂ ਦੀ ਬੇਟੀ ਹਾਂ, ਕਿਸਾਨੀ ਪਰਿਵਾਰ ਦੇ ਨਾਲ ਮੇਰਾ ਸੰਬੰਧ ਹੈ, ਪੰਜਾਬ ਦੀ ਹੱਦ ਦੇ ਨਾਲ ਹੱਦ ਮਿਲਦੀ ਹੈ, ਪੰਜਾਬ ਸਾਡਾ ਗੁਆਂਢੀ ਸੂਬਾ ਹੈ ਤੇ ਮੇਰਾ ਪਿਆਰ ਜਿਹੜਾ ਹੈ ਉਹ ਸਾਰੇ ਭਾਰਤ ਵਾਸਤੇ ਹੈ ਅਤੇ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਅਜਿਹੀ ਭੱਦੀ ਸ਼ਬਦਾਵਲੀ ਨਹੀਂ ਬੋਲਾਂਗੀ ਜਿਸ ਦੇ ਨਾਲ ਕਿਸੇ ਨੂੰ ਮਾਣਹਾਨੀ ਜਾਂ ਕਿਸੇ ਦੇ ਮਨ ਨੂੰ, ਦਿਲ ਨੂੰ ਠੇਸ ਲੱਗੇ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਗੱਲ ਨੂੰ ਐਕਸੈਪਟ ਕੀਤਾ ਹੈ। ਉਹਨਾਂ ਨੇ ਕਿਹਾ ਕਿ ਜੇਕਰ ਕੋਈ ਮੇਰਾ ਨਿੱਜੀ ਪਰਸਨਲੀ ਨੁਕਸਾਨ ਹੁੰਦਾ ਹੈ ਤਾਂ ਪੰਜਾਬ 'ਚ ਪੂਰੇ ਭਾਰਤ ਦੇ ਕਿਸਾਨਾਂ ਨੂੰ ਜਸ਼ਨ ਨਹੀਂ ਮਨਾਉਣੇ ਚਾਹੀਦੇ ਜਦੋਂ ਮੇਰੀ ਫਿਲਮ ਹੁੰਦੀ ਹੈ ਜਾਂ ਮੇਰੇ ਤੇ ਕੋਈ ਨਿੱਜੀ ਹਮਲਾ ਕਰਨ ਦੀ ਕੋਈ ਔਰਤ ਕੋਸ਼ਿਸ਼ ਕਰਦੀ ਹੈ। ਇਸ ਤਰ੍ਹਾਂ ਦੀਆਂ ਗੱਲਾਂ ਕਹਿ ਕੇ ਅੱਜ ਫਿਰ ਇੱਕ ਵਾਰ ਦੁਬਾਰਾ Kangna Ranaut ਨੇ ਪੱਲਾ ਛੁਡਾ ਲਿਆ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਇਸ ਤਰ੍ਹਾਂ ਦੀ ਸ਼ਬਦਾਵਲੀ ਜਿਹੜੀ ਹੈ ਨਹੀਂ ਵਰਤਾਂਗੀ। ਧੰਨਵਾਦ।